ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੱਕ ਕਲਿਆਣ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਨੇੜੇ ਬਿਲਕੁਲ ਵਾਂਦਰ ਜਟਾਣਾ, ਫਿੱਡੇ ਖੁਰਦ, ਢੀਮਾ ਵਾਲੀ, ਇਹ ਫਰੀਦਕੋਟ ਜ਼ਿਲ੍ਹੇ 'ਚ ਪੈਂਦੇ ਪਿੰਡ ਹੈ। ਦੂਜੇ ਪਾਸੇ ਚੱਕ ਮੋਤਲੇ ਵਾਲਾ, ਉਦੋਂ ਬਾਅਦ 'ਚ ਮੋਤਲੇ ਵਾਲਾ ਜਾਂ ਬਰੀ ਵਾਲਾ ਮੰਡੀ, ਮਰਾੜ ਕਲਾਂ, ਇਹ ਪਿੰਡ ਜਿਹੜੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਹੈ। ਇਹ ਮੈਂ ਆਸ-ਪਾਸ ਦੇ ਪਿੰਡ ਇਸ ਕਰਕੇ ਦੱਸ ਦਿੰਦਾ ਹੁੰਦਾ ਵੀ ਪੰਜਾਬ ਦੇ ਵਿੱਚ ਕਈ ਪਿੰਡ ਡਬਲ ਨਾਮ ਵਾਲੇ ਹੁੰਦੇ ਆ, ਮਤਲਬ ਦੋ ਦੋ ਤਿੰਨ ਤਿੰਨ ਇੱਕੋ ਨਾਂ ਦੇ ਪਿੰਡ ਹੈਗੇ ਆ, ਤੇ ਫਿਰ ਭੁਲੇਖਾ ਪੈ ਜਾਂਦਾ ਵੀਰਾਂ ਨੂੰ ਵੀ ਕਿਹੜੇ ਏਰੀਏ ਦੀ ਵੀਡੀਓ ਹੋਊਗੀ। ਜੇ ਵੀਡੀਓ ਦੀ ਗੱਲ ਕਰੀਏ ਦੋਸਤੋ ਤਾਂ ਖੇਤੀਬਾੜੀ ਦੇ ਨਾਲ ਸੰਬੰਧਿਤ ਮੇਰੇ ਖਿਆਲ 'ਚ ਹਰ ਰੋਜ਼ ਵਰਤੋਂ 'ਚ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਫਾਰਮਰ ਵੀਰਾਂ ਦੇ, ਖਾਸ ਕਰਕੇ ਹੁਣ ਜਿਵੇਂ ਕਣਕ ਵੱਢੀ ਜਾਊਗੀ, ਝੋਨੇ ਦਾ ਸੀਜ਼ਨ ਆਊਗਾ, ਤਾਂ ਉਹ ਸਾਰੀਆਂ ਹੀ ਆਈਟਮਾਂ ਇੱਥੇ ਮੌਜੂਦ ਆ ਤੇ ਬਾਈ ਜੀ ਹੋਰਾਂ ਨੇ ਵੇਚ ਦੇਣੀਆਂ। ਜੋ ਕੁਝ ਵੀ ਤੁਸੀਂ ਸਕਰੀਨ ਉੱਤੇ ਦੇਖਿਆ, ਹਲ, ਰੋਟਾਵੇਟਰ, ਜਿੰਦਰੇ, ਤੌਂਗਾ, ਟਰਾਲੀ, ਟਰੈਕਟਰ, ਮਤਲਬ A to Z ਖੇਤੀਬਾੜੀ ਵਾਸਤੇ ਲੋੜੀਂਦੇ ਜਿਹੜੇ ਟੂਲ ਹੈ, ਸੰਦ ਹੈ, ਸਾਧਨ ਹੈ, ਇਹ ਬਾਈ ਜੀ ਹੋਰਾਂ ਨੇ ਵੇਚਣੇ ਆ। ਇਹਨਾਂ ਸੰਬੰਧੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹੈ ਵੀ ਮੈਂ ਐਡਰੈਸ ਪ੍ਰੋਪਰ ਪੁੱਛ ਦਿੰਦਾ ਹੁੰਦਾ ਜਦੋਂ ਮੈਂ ਇਦਾਂ ਦੀਆਂ ਵੀਡੀਓ ਬਣਾਉਣਾ। ਸੋ ਦੋਸਤੋ, ਇਦਾਂ ਦੀਆਂ ਜਦੋਂ ਮੈਂ ਵੀਡੀਓ ਬਣਾਉਣਾ, ਕਿਉਂਕਿ ਸਾਧਨ ਬਹੁਤ ਹੈ, ਕਿਸੇ ਨੂੰ ਇੱਕ ਚੀਜ਼ ਦੀ ਲੋੜ ਹੈ, ਕਿਸੇ ਨੂੰ ਦੋ ਦੀ ਲੋੜ ਹੈ, ਤਾਂ ਰਿਸਪੌਂਸ ਵੀ ਉਨਾ ਜ਼ਿਆਦਾ ਵਧੀਆ ਆ ਜਾਂਦਾ। ਤੇ ਜਦੋਂ ਜ਼ਿਆਦਾ ਫੋਨ ਆਉਂਦੇ ਆ ਫਿਰ ਦਿੱਕਤ ਇਹ ਆ ਜਾਂਦੀ ਹੈ ਵੀ ਉਹ ਅਗਲੇ ਫਾਰਮਰ ਵੀਰ ਨੂੰ ਜਿਹੜੇ ਨੇ ਚੀਜ਼ ਵੇਚਣੀ ਹੁੰਦੀ, ਕਈ ਵਾਰ ਫੋਨ ਨਹੀਂ ਚੱਕੇ ਜਾਂਦੇ। ਸੋ ਐਡਰੈਸ ਪ੍ਰੋਪਰ ਪੁੱਛ ਦੂੰਗਾ, ਤੁਸੀਂ ਇੱਥੇ ਪਹੁੰਚਣਾ ਹੋਊਗਾ। ਦੂਜੀ ਗੱਲ ਇਹ ਹੈ ਵੀ ਆ ਕੇ ਚੀਜ਼ ਦੇਖਣੀ ਹੈ, ਸੌਦਾ ਤੁਸੀਂ ਆ ਕੇ ਕਰਨਾ ਆਪਦੀ ਤਸੱਲੀ ਦੇ ਨਾਲ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੱਸੋ, ਸ਼ੁਰੂਆਤ ਕਰਾਂਗੇ ਜਿਹੜੀ ਚੀਜ਼ ਨੇ ਇਹਨਾਂ ਸਾਰੇ ਸਾਧਨਾਂ ਨੂੰ ਖਿੱਚਣਾ ਹੈ, ਟਰੈਕਟਰ, ਉਸੇ ਤੋਂ, ਉਸ ਤੋਂ ਬਾਅਦ ਚ ਦੂਜੀਆਂ ਚੀਜ਼ਾਂ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ। ਨਾਮ ਮੇਰਾ ਗੁਰਵੀਰ ਸਿੰਘ ਹੈ ਜੀ।
ਠੀਕ ਹੈ ਗੁਰਵੀਰ ਬਾਈ, ਅੱਜ ਖੇਤੀਬਾੜੀ ਨਾਲ ਸੰਬੰਧਿਤ ਸਾਰੀ ਮਸ਼ੀਨਰੀ ਵੇਚਣ ਲੱਗੇ ਹੋ, ਕੀ ਕਾਰਨ ਬਣ ਗਿਆ?
ਹਾਂਜੀ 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 ਬਾਈ ਜੀ। ਕਾਰਨ ਬਾਈ ਜੀ ਆਪਾਂ ਦੁੱਧ ਦਾ ਕੰਮ ਕੀਤਾ ਜੀ, ਡੇਅਰੀ ਦਾ, ਇਹਦੇ ਕਰਕੇ ਹਾਂਜੀ ਪਸ਼ੂ ਰੱਖ ਲਏ, ਵਾਹੀ ਜਮਾਂ ਛੱਡਤੀ ਜੀ।
ਅੱਛਾ, ਪਸ਼ੂ ਰੱਖ ਲਏ, ਵਾਹੀ ਛੱਡਤੀ ਹੈ ਤੇ ਖੇਤੀ ਪਸ਼ੂ ਪਾਲਣ ਦਾ ਕਿੱਤਾ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਟਰੈਕਟਰ ਤੋਂ।
ਹਾਂਜੀ।
ਕਿਹੜਾ ਮਾਡਲ ਹੈ ਇਹ?
ਇਹ ਬਾਈ ਜੀ ਦੋ ਹਜ਼ਾਰ ਪੰਜ ਮਾਡਲ ਹੈ ਜੀ।
ਦੋ ਹਜ਼ਾਰ ਪੰਜ ਮਾਡਲ, ਜੌਨ ਡੀਅਰ ਇਕਵੰਜਾ ਜ਼ੀਰੋ ਤਿੰਨ ਐਸ।
ਹਾਂਜੀ,
ਅੱਛਾ ਬਾਈ, ਦੋ ਹਜ਼ਾਰ ਪੰਜ ਮਾਡਲ ਹੈ, ਇਹ ਕਿੰਨਵੇਂ ਨਾਮ ਤੇ ਹੈ?
ਇਹ ਦੂਜੇ ਨਾਂ ਤੇ ਹੈ ਜੀ।
ਦੂਜੇ ਨਾਂ ਤੇ, ਮਤਲਬ ਫਸਟ ਓਨਰ ਤੋਂ ਬਾਅਦ ਚ ਆਪਾਂ ਇਹ ਲੈ ਲਿਆ ਸੀਗਾ।
ਹਾਂਜੀ, ਆਪਾਂ ਲੈ ਲਿਆ ਜੀ।
ਹੁਣ ਇਹਦੀ ਕੰਡੀਸ਼ਨ ਕਿਵੇਂ ਹੈ? ਚਾਲੂ ਹਾਲਤ 'ਚ ਹੈ? ਵਧੀਆ,
ਪੂਰੀ ਫੁੱਲ ਚਾਲੂ ਹਾਲਤ 'ਚ ਹੈ ਜੀ।
ਠੀਕ ਹੈ, ਕੋਈ ਕਿਸੇ ਕਿਸਮ ਦਾ ਕੰਮ ਜਿਹੜਾ ਉਹ ਨਹੀਂ ਭਾਲਦਾ।
ਨਹੀਂ ਨਹੀਂ, ਕਿਸੇ ਕਿਸਮ ਦਾ ਕੋਈ ਕੰਮ ਨਹੀਂ ਭਾਲਦਾ ਜੀ।
ਅੱਛਾ, ਬਾਕੀ ਚਲੋ ਜਿਹਨੇ ਪੈਸੇ ਲਾਉਣੇ ਆ ਉਹਨੇ ਤਸੱਲੀ ਕਰਨੀ ਹੈ ਤੇ ਉਹ ਚਲਾ ਕੇ ਦੇਖ ਸਕਦਾ ਹੈ ਨਾ।
ਹਾਂਜੀ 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 ਹਾਂਜੀ।
ਕੀ ਡਿਮਾਂਡ ਰੱਖਦੇ ਹੋ ਇਹਦੀ?
ਆਪਾਂ ਇਹਦਾ ਦੋ ਲੱਖ ਪੰਜ ਹਜ਼ਾਰ ਰੁਪਈਆ ਜੀ।
ਦੋ ਲੱਖ ਪੰਜ ਹਜ਼ਾਰ।
ਹਾਂਜੀ, ਡਬਲ ਕਲੱਚ ਹੈ ਜੀ।
ਠੀਕ ਹੈ, ਡਬਲ ਕਲੱਚ ਹੈ।
ਹਾਂਜੀ
ਹੋਰ ਇੱਕ ਇਹਦੇ ਗੇਅਰਾਂ ਦੀ ਤੁਸੀਂ ਕੋਈ ਵਿਸ਼ੇਸ਼ਤਾ ਦੱਸ ਰਹੇ ਸੀ?
ਹਾਂਜੀ, ਇਹ ਸਕੂਟਰ ਗੇਅਰ ਵੱਜਦਾ ਜੀ।
ਅੱਛਾ ਅੱਛਾ, ਇਹ ਇਹਦਾ ਕੀ ਫਰਕ ਹੁੰਦਾ ਦੂਜਿਆਂ ਨਾਲੋਂ?
ਹਾਂਜੀ, ਇਹਦਾ ਜੀ ਮੰਨ ਕੇ ਚੱਲੋ ਜਿਹੜੇ ਗੇਅਰ 'ਚ ਗਾਂਹ ਨੂੰ ਆ, ਆਪਾਂ ਉਸੇ ਗੇਅਰ 'ਚ ਬੈਕ ਕਰ ਲਿਆ, ਜਿੰਨਾ ਇਹ ਗਾਂਹ ਨੂੰ ਜਾਂਦਾ ਉਨਾ ਹੀ ਬੈਕ ਜਾਂਦਾ ਜੀ।
ਹੈਂ, ਅੱਛਾ, ਮਤਲਬ ਉਦੋਂ ਹੀ ਇਹ ਤਕਨੀਕ ਸੀਗੀ ਵੀ ਜਿੰਨੇ ਗੇਅਰ ਅੱਗੇ ਨੂੰ ਜਾਊਗਾ ਤੇ ਉਨੇ ਗੇਅਰ ਪਿਛਾਂਹ ਨੂੰ ਵੀ ਜਾਊ।
ਹਾਂਜੀ ਹਾਂਜੀ, ਉਨਾ ਇਹ ਤੇਜ਼ ਹੀ ਮਗਰ ਨੂੰ ਜਾਂਦਾ ਜੀ।
ਠੀਕ ਹੈ। ਸੋ ਦੋਸਤੋ, ਇਹ ਸਕੂਟਰ ਗੇਅਰ 'ਚ ਬਾਈ ਕਹਿੰਦਾ ਵੀ ਵੱਜਦਾ। ਅਗਲੇ ਟਾਇਰ ਚੰਗੀ ਹਾਲਤ ਦੇ ਪਏ ਆ, ਪਿਛਲੇ ਟਾਇਰ ਤੁਹਾਨੂੰ ਚੇਂਜ ਕਰਾਉਣੇ ਪੈਣਗੇ। ਉਹ ਇਹਦੀ ਕੰਡੀਸ਼ਨ ਤੁਸੀਂ ਦੇਖ ਲਓ, ਸਾਫ ਸੁਥਰਾ ਦਿਸਦਾ ਹੈ। ਬਾਕੀ ਜੋ ਚੀਜ਼ ਹੈ ਉਹ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦੇਣੀ ਹੈ, ਆ ਕੇ ਤੁਸੀਂ ਦੇਖਣਾ ਹੋਊਗਾ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਇਹਦੀ ਬੈਕ ਸਾਈਡ ਤੋਂ ਤੁਹਾਨੂੰ ਮੈਂ ਦਿਖਾ ਦਿਆਂ, ਇਹ ਜਿਹੜਾ ਉਹ ਜੌਂਡੀਅਰ ਟਰੈਕਟਰ ਇਕਵੰਜਾ ਜ਼ੀਰੋ ਤਿੰਨ ਐਸ। ਸੋ ਇਹ ਥੋੜਾ ਮੈਨੂੰ ਲੱਗਦਾ ਵੀ ਟੈਂਕੀ ਜਿਹੜੀ ਆ ਉਹ ਇੱਥੋਂ ਮਾੜੀ ਮੋਟ ਕਰੈਕ ਹੋਈ ਸੀਗੀ, ਉਹ ਚੀਜ਼ ਤੁਸੀਂ ਦੇਖ ਲਓ।
ਹਾਂਜੀ ਹਾਂਜੀ ਹਾਂਜੀ, ਇਹ ਜਦੋਂ ਆਪਾਂ ਉਹਨਾਂ ਤੋਂ ਲਿਆ ਉਦੋਂ ਹੀ ਐਵੇਂ ਸੀ ਜੀ।
ਬਾਕੀ ਅੱਛਾ, ਉਦੋਂ ਤੋਂ ਹੀ ਆਏ ਸੀ, ਕੋਈ ਲੀਕੇਜ ਵਗੈਰਾ ਤਾਂ ਨਹੀਂ ਹੈ?
ਹਾਂਜੀ, ਉਦੋਂ ਤੋਂ ਹੀ ਐਵੇਂ ਸੀ। ਕੋਈ ਨਹੀਂ ਜੀ, ਨਹੀਂ, ਕਿਸੇ ਕਿਸਮ ਦਾ ਕੋਈ ਫਾਲਟ ਨਹੀਂਗਾ।
ਓਕੇ, ਸੋ ਦੋਸਤੋ ਇਹ ਜੌਂਡੀਅਰ ਟਰੈਕਟਰ ਹੈ, ਇਹਦਾ ਰੇਟ ਤੁਹਾਨੂੰ ਦੱਸਤਾ ਹੈ।
ਹਾਂਜੀ
ਇਹ ਤੋਂ ਬਾਅਦ ਚ ਆਪਾਂ ਗੱਲ ਕਰੀਏ ਤਵੀਆਂ ਪਈਆਂ ਬਾਈ ਕੋਲ।
ਹਾਂਜੀ
ਅੱਛਾ ਬਾਈ, ਜਿਹੜੀਆਂ ਇਹ ਤਵੀਆਂ ਆਪਾਂ ਹੁਣ ਵੇਚਾਂਗੇ, ਇਹ ਕਿੰਨੀਆਂ ਤਵੀਆਂ?
ਹਾਂਜੀ, ਇਹ ਅਠਾਰਾਂ ਤਵੀਆਂ ਜੀ ਤਲਵੰਡੀ ਦੀਆਂ ਬਣੀਆਂ ਹੋਈਆਂ।
ਤਲਵੰਡੀ ਭਾਈ ਦੀਆਂ ਬਣੀਆਂ ਅਠਾਰਾਂ ਤਵੀਆਂ।
ਹਾਂਜੀ, ਅਠਾਰਾਂ ਤਵੀਆਂ ਜੀ।
ਇਹਦੇ ਤਵੇ ਤਾਂ ਨਵੇਂ ਹੀ ਪਏ ਆ।
ਜਮਾਂ।
ਤਵੇ ਦੋਸਤੋ ਜ਼ਰੂਰ ਦੇਖ ਲਓ, ਮੈਨੂੰ ਲੱਗਦਾ ਵੀ ਇਹ ਨਵਿਆਂ ਵਰਗੀ ਗੱਲ ਹੀ ਹੈ।
ਹਾਂਜੀ, ਜਮਾਂ ਬਸ ਇੱਕ ਵਾਰੀ ਵਾਹਣ ਵਾਇਆ ਜੀ, ਇੱਕ ਵਾਰੀ ਵਾਹਣ ਵਾਇਆ ਬਸ।
ਅੱਛਾ, ਇੱਕ ਵਾਰੀ ਵਾਇਆ ਤਵਿਆਂ ਨਾਲ ਕਿ ਤਵੀਆਂ ਵੀ ਸਾਰੀਆਂ ਨਵੀਆਂ ਹੀ ਆ?
ਨਹੀਂ ਜੀ ਨਹੀਂ, ਤਵੇ ਤਵਿਆਂ ਨਾਲ।
ਤਵੇ ਨਵੇਂ ਐ, ਤਵੀਆਂ ਜਿਹੜੀਆਂ ਥੋੜਾ ਪਹਿਲਾਂ ਬਣੀਆਂ ਹੋਣਗੀਆਂ।
ਹਾਂਜੀ ਹਾਂ, ਤਵੀਆਂ ਪਹਿਲਾਂ ਦੀਆਂ ਬਣੀਆਂ।
ਦੋਸਤੋ ਫਰੇਮ ਜਿਹੜਾ ਉਹ ਥੋੜਾ ਪੁਰਾਣਾ ਹੈ, ਪਰ ਤਵਿਆਂ ਨਾਲ ਇੱਕ ਵਾਰੀ ਵਾਹਣ ਵਾਇਆ ਤੇ ਮੇਨ ਚੀਜ਼ ਤਾਂ ਇਹੀ ਹੈ।
ਹਾਂਜੀ,
ਅੱਛਾ ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਸਤਾਸੀ ਹਜ਼ਾਰ ਰੁਪਈਆ ਜੀ।
ਸਤਾਸੀ ਹਜ਼ਾਰ ਦੋਸਤੋ ਰੇਟ ਬਾਈ ਨੇ ਰੱਖਿਆ।
ਹਾਂਜੀ
ਸਾਰੀਆਂ ਚੀਜ਼ਾਂ ਚੋਂ ਉੱਨੀ ਇੱਕੀ ਮਾਨਤਾਨ ਜ਼ਰੂਰ ਹੋਊਗਾ ਜਿਹੜਾ ਭਰਾ ਖਰੀਦਣਾ ਚਾਹੁੰਦਾ।
ਹਾਂ
ਦੋਸਤੋ ਇਹ ਤੁਸੀਂ ਤਵੀਆਂ ਦੇਖ ਲਓ, ਅਠਾਰਾਂ ਤਵੇ ਆ ਇਹਦੇ 'ਚ ਜਿਹੜੇ ਹੈਗੇ ਆ। ਸੋ ਇਹ ਤਵੀਆਂ ਵਿਕਾਊ ਹੈ। ਇੱਕ ਸੁਹਾਗਾ ਬਾਈ ਕੋਲ ਪਿਆ। ਅੱਛਾ ਬਾਈ, ਅੱਗੇ ਜਿਹੜਾ ਆਪਾਂ ਇਹ ਸੁਹਾਗਾ ਦਿਖਾਉਣੇ ਆ, ਇਹ ਕਿੰਨੇ ਫੁੱਟ ਹੈ?
ਹਾਂਜੀ, ਗਿਆਰਾਂ ਫੁੱਟ ਹੈ ਜੀ।
ਰੇਟ ਇਹਦਾ ਬੋਲ ਦਿਓ ਜੀ।
ਇਹਦਾ ਰੇਟ ਪੰਦਰਾਂ ਹਜ਼ਾਰ ਰੁਪਈਆ ਜੀ।
ਦੋਸਤੋ ਗਿਆਰਾਂ ਫੁੱਟ ਸੁਹਾਗਾ ਹੈ, ਰੇਟ ਪੰਦਰਾਂ ਹਜ਼ਾਰ ਹੈ। ਇੱਕ ਵਾਰ ਤੁਸੀਂ ਇਹਦੀ ਕੰਡੀਸ਼ਨ ਚੈੱਕ ਕਰ ਲਓ ਸਾਰੇ ਦੀ।
ਹਾਂਜੀ,
ਸੋ ਗਿਆਰਾਂ ਫੁੱਟ ਲੰਬਾਈ, ਤਿੰਨ ਫੁੱਟ ਹੈ, ਟਾਇਰ ਲੱਗੇ ਹੋਏ ਆ। ਰੇਟ ਇਹਦਾ ਜਿਹੜਾ ਬਾਈ ਨੇ ਰੱਖਿਆ ਉਹ ਪੰਦਰਾਂ ਹਜ਼ਾਰ ਰੁਪਏ ਹੈ। ਇਹ ਤੋਂ ਇਲਾਵਾ ਇੱਕ ਰੋਟਾਵੇਟਰ। ਬਾਈ ਰੋਟਾਵੇਟਰ ਇਹ ਕਿੱਥੋਂ ਲਿਆ ਸੀਗਾ, ਕਿਹੜੇ ਏਰੀਏ ਦਾ ਬਣਿਆ?
ਇਹ ਤਲਵੰਡੀ ਭਾਈ ਦਾ ਹੀ ਬਣਿਆ ਹੋਇਆ ਜੀ, ਰਾਜੇ ਦਾ।
ਰਾਜੇ ਦਾ ਰੋਟਾਵੇਟਰ ਦੋਸਤੋ ਤੇ ਤਲਵੰਡੀ ਭਾਈ ਤੋਂ ਬਣਿਆ, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹਾਂਜੀ,
ਕੀ ਰੇਟ ਰਹੂਗਾ ਬਾਈ?
ਇਹਦਾ ਸਤਾਹਠ ਹਜ਼ਾਰ ਰੁਪਈਆ ਜੀ।
ਸਤਾਹਠ ਹਜ਼ਾਰ ਰੇਟ ਹੈ ਦੋਸਤੋ।
ਹਾਂਜੀ
ਇਹਦੀਆਂ ਤੁਹਾਨੂੰ ਮੈਂ ਕੰਡੀਸ਼ਨ ਚੈੱਕ ਕਰਾ ਦਿੰਦਾ, ਇੱਕ ਵਾਰ ਦੇਖੋ। ਇਹ ਇਹਦੇ ਬਲੇਟ ਹੈ। ਸੋ ਇਹ ਦੋ ਹਜ਼ਾਰ ਅਠਾਰਾਂ ਮਾਡਲ ਅੱਠ ਫੁੱਟਾ ਰੋਟਾਵੇਟਰ।
ਸੋ ਇਹ ਰਾਜੇ ਦਾ ਬਣਿਆ। ਇਹਦੇ ਇਹਦੇ ਉੱਪਰ ਉਹ ਸੁਪਰ ਸੀਟਰ ਲੱਗੀ ਹੋਈ ਸੀ, ਉਹ ਨਹੀਂ ਹੈ ਨਾਲ ਹੁਣ,
ਹਾਂਜੀ, ਸੁਪਰ ਸੀਡਰ ਸੀ ਜੀ ਇਹਦੇ ਉੱਪਰ। ਨਹੀਂ, ਉਹ ਹੈ ਨਹੀਂ ਜੀ, ਇਕੱਲਾ ਰੂਟਾਵੇਟਰ ਹੀ ਹੈ ਜੀ।
ਕੱਲਾ ਰੋਟਾਵੇਟਰ ਆ ਦੋਸਤੋ ਇਸ ਟਾਈਮ।
ਹਾਂਜੀ
ਇਹਦੇ ਉੱਪਰ ਸੁਪਰ ਸੀਡਰ ਜਿਹੜੀ ਉਹ, ਕਿਉਂਕਿ ਇੱਥੋਂ ਪਾਈਪਾਂ ਤੋਂ ਅੰਦਾਜ਼ਾ ਹੁੰਦਾ ਵੀ ਉਹ ਲੱਗੀ ਸੀਗੀ, ਉਹ ਨਹੀਂ ਹੈ ਨਾਲ।
ਹਾਂਜੀ ਹਾਂਜੀ
ਸੋ ਇਹ ਆ ਕੇ ਕੰਡੀਸ਼ਨ ਚੈੱਕ ਕਰ ਲਿਓ। ਬਾਈ ਇੱਕ ਜਿੰਦਰਾ ਹੈ ਵੱਟਾਂ ਪਾਉਣ ਵਾਲਾ, ਕੀ ਰੇਟ ਆ?
ਹਾਂਜੀ। ਇਹਦਾ ਪੰਦਰਾਂ ਹਜ਼ਾਰ ਰੁਪਈਆ ਜੀ।
ਸੋ ਵੱਟਾਂ ਪਾਉਣ ਵਾਲਾ ਜਿੰਦਰਾ, ਠੀਕ ਹੈ, ਤਲਵੰਡੀ ਭਾਈ ਦਾ ਇਹ ਬਣਿਆ।
ਇਹ ਵੀ ਤਲਵੰਡੀ ਭਾਈ ਦਾ ਹੀ ਹੈ ਜੀ।
ਤਲਵੰਡੀ ਭਾਈ ਸਾਡੇ ਏਰੀਏ ਦੇ ਵਿੱਚ ਕਾਫੀ ਮਸ਼ਹੂਰ ਆ ਦੱਸੋ ਖੇਤੀਬਾੜੀ ਦੇ ਸੰਦਾਂ 'ਚ। ਸੋ ਇਹ ਚੀਜ਼ਾਂ ਤਲਵੰਡੀ ਭਾਈ ਬਣਦੀਆਂ। ਇਹ ਵੀ ਤੁਸੀਂ ਦੇਖ ਲਓ, ਤੇਲ ਤੂਲ ਮਾਰ ਕੇ ਰੱਖੇ ਹੋਏ ਆ ਬਾਈ ਦੇ, ਖਾਸ ਕਰਕੇ ਵੀਡੀਓ ਬਣਾਉਣੀ ਸੀ ਤਾਂ ਸਾਫ਼ ਸੁਥਰੇ ਕਰ ਲਏ। ਬਾਈ ਹਲ ਆ ਜਿਹੜੇ ਇਹ ਕਿੰਨੇ? ਗਿਆਰਾਂ ਹਲ ਆ ਮੇਰੇ ਖਿਆਲ 'ਚ।
ਇਹ ਗਿਆਰਾਂ ਹਲ ਆ ਜੀ।
ਹੂੰ
ਇਹ ਤਲਵੰਡੀ ਭਾਈ ਤੋਂ ਨੌ ਲਏ ਸੀ।
ਅੱਛਾ
ਜਿਹੜੇ ਬੰਦਿਆਂ ਤੋਂ ਨੌ ਲਏ ਸੀ, ਉਹਨਾਂ ਬੰਦਿਆਂ ਨੇ ਗਿਆਰਾਂ ਕੀਤੇ ਆ।
ਠੀਕ ਹੈ, ਮਤਲਬ ਪਹਿਲਾਂ ਬੇਸਿਕ ਇਹ ਨੌ ਬਣੇ ਸੀ, ਉਸ ਤੋਂ ਬਾਅਦ ਚ ਨਾਲ ਦੋ ਜਿਹੜੇ ਹਲ ਹੋਰ ਐਡ ਕਰਤੇ।
ਹਾਂਜੀ ਹਾਂ, ਉਹਨਾਂ ਬੰਦਿਆਂ ਨੇ ਕੀ, ਜਿਨ੍ਹਾਂ ਤੋਂ ਆਪਾਂ ਲਏ ਸੀ ਉਹਨਾਂ ਤੋਂ ਹੀ ਕਰਵਾਏ ਆ।
ਹੂੰ ਅੱਛਾ, ਉਹਨਾਂ ਤੋਂ ਹੀ ਕਰਵਾਏ ਆ।
ਹਾਂਜੀ, ਉਹਨਾਂ ਤੋਂ ਹੀ ਕਰਵਾਏ ਆ।
ਠੀਕ ਹੈ, ਲਏ ਦੋਸਤੋ ਨੌ ਸੀ, ਉਹਦੇ ਉਸੇ ਮਕੈਨਿਕ ਤੋਂ ਉਸ ਤੋਂ ਬਾਅਦ ਚ ਗਿਆਰਾਂ ਕਰਵਾਤੇ। ਇੱਥੋਂ ਪਤਾ ਲੱਗਦਾ ਹੈ ਵੀ ਇਹ ਜਿਹੜਾ ਇੱਕ ਇੱਕ ਹਲ ਨਾਲ ਇਹਦੇ ਐਡ ਹੋ ਗਿਆ। ਬਾਈ ਕੀ ਰੇਟ ਰਹੂਗਾ ਇਹਦਾ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਵੀਹ ਹਜ਼ਾਰ ਹੁਣ ਦਾ ਰੇਟ ਹੈ।
ਹਾਂਜੀ
ਸੋ ਗਿਆਰਾਂ ਹਲ ਹੈ। ਇੱਕ ਟਰਾਲੀ ਬਾਈ ਜੀ ਹੋਰਾਂ ਨੇ ਵੇਚਣੀ ਹੈ, ਇਹ ਬਿਨਾਂ ਜੈਕ ਤੋਂ ਹੈ ਮੇਰੇ ਖਿਆਲ 'ਚ, ਸਿੰਪਲ।
ਹਾਂਜੀ, ਬਿਨਾਂ ਜੈਕ ਤੋਂ ਜੀ।
ਠੀਕ ਹੈ। ਅੱਛਾ ਬਾਈ ਕੀ ਸਾਈਜ਼ ਹੈ ਇਹਦਾ?
ਇਹਦਾ ਗਿਆਰਾਂ ਛੇ ਜੀ।
ਗਿਆਰਾਂ ਛੇ ਹੈ।
ਹਾਂਜੀ।
ਰੇਟ ਕੀ ਰਹੂਗਾ?
ਰੇਟ ਇਹਦਾ ਇੱਕ ਲੱਖ ਦੋ ਹਜ਼ਾਰ ਰੁਪਈਆ ਜੀ।
ਸਮੇਤ ਬੈੱਡ ਹੈ।
ਹਾਂਜੀ, ਸਮੇਤ ਬੈੱਡ ਹੈ ਜੀ।
ਓਕੇ, ਸੋ ਦੋਸਤੋ ਮੈਂ ਇੱਕ ਵਾਰ ਤੁਹਾਨੂੰ ਇਹਦੀ ਚਾਦਰ ਚੈੱਕ ਕਰਾ ਦਿੰਦਾ।
ਹਾਂਜੀ,
ਸਣੇ ਬੈੱਡ, ਇਹਦਾ ਰੇਟ ਇੱਕ ਲੱਖ ਤੇ ਦੋ ਹਜ਼ਾਰ ਹੈ। ਅੰਦਰੋਂ ਚੈੱਕ ਕਰ ਲਓ, ਸਾਫ਼ ਪਈ ਹੈ ਬਿਲਕੁਲ।
ਇਹ ਜਗਰਾਉਂ ਦੀ ਬਣੀ ਹੈ ਜੀ।
ਅੱਛਾ, ਇਹ ਜਗਰਾਵਾਂ ਤੋਂ ਬਣਾਈ ਹੈ ਬਾਈ ਜੀ ਹੋਰਾਂ ਨੇ।
ਹਾਂਜੀ,
ਉਹ ਠੀਕ ਹੈ, ਸੋਹਣੀ ਪਈ ਹੈ ਟਰਾਲੀ। ਬਾਕੀ ਇਹਦਾ ਹਿੱਸਾ ਵਗੈਰਾ ਤੁਸੀਂ ਇੱਥੋਂ ਚੈੱਕ ਕਰ ਲਓ। ਟਾਇਰ ਜਿਹੜੇ ਆ ਉਹ ਇਹਦੇ ਚੱਲ ਜਾਣੇ ਆ ਦੋਸਤੋ, ਜੇ ਕੋਈ ਵੀਰ ਖਰੀਦਣੀ ਚਾਹੁੰਦਾ ਤਾਂ ਹਜੇ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਕੋਲ ਆ ਕੇ ਫਿਰ ਮੈਂ ਵਾਰ-ਵਾਰ ਬੇਨਤੀ ਇਸ ਕਰਕੇ ਕਰਦਾ ਹੁੰਦਾ ਵੀ ਜੋ ਭਰਾ ਕੋਈ ਚੀਜ਼ ਖਰੀਦਣੀ ਚਾਹੁੰਦਾ ਉਹ ਆਪਦੀ ਸਮਝ ਵਰਤੇ ਸਾਡੇ ਰਿਵਿਊ ਲੈਣ ਦੀ ਬਜਾਏ। ਸੋ ਇਹ ਟਰਾਲੀ ਵੀ ਫੋਰ ਸੇਲ ਹੈ। ਇੱਕ ਕਿਰਾਇਆ ਬਾਈ ਜੀ ਹੋਰਾਂ ਨੇ ਵੇਚਣਾ ਹੈ। ਬਾਈ ਕਿਰਾਇਆ ਕੀ ਰੇਟ ਰਹੂਗਾ ਇਹਦਾ?
ਇਹਦਾ ਅਠਾਰਾਂ ਹਜ਼ਾਰ ਰੁਪਈਆ ਜੀ।
ਅਠਾਰਾਂ ਹਜ਼ਾਰ।
ਹਾਂਜੀ, ਇਹ ਵੀ ਤਲਵੰਡੀ ਦਾ ਹੀ ਹੈ ਜੀ।
ਠੀਕ ਹੈ, ਸੋ ਉੱਥੋਂ ਹੀ ਬਣਿਆ ਦੱਸੋ ਇਹ।
ਹਾਂਜੀ
ਇਹ ਸਾਰੀ ਮਸ਼ੀਨਰੀ ਬਾਈ ਨੇ ਵੇਚਣੀ ਹੈ। ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ ਕਈ ਵਾਰ ਫੋਨ ਨਾ ਜ਼ਿਆਦਾ ਬਿਜ਼ੀ ਹੋ ਜਾਂਦਾ, ਨਹੀਂ ਚੱਕਿਆ ਜਾਂਦਾ।
ਹਾਂਜੀ,
ਪਿੰਡ 'ਚ ਜਿਹੜਾ ਵੀਰ ਪਹੁੰਚ ਜਾਂਦਾ ਉਹ ਕੀ ਨਾਂ ਤੇ ਪਤਾ ਕਰਕੇ ਘਰੇ ਆਵੇ?
ਉਹ ਹੀ ਬਲਤੇਜ ਸਿੰਘ ਮੈਂਬਰ ਪੁੱਛ ਲਈ ਜੀ ਆ ਕੇ।
ਠੀਕ, ਬਲਤੇਜ ਸਿੰਘ ਮੈਂਬਰ ਦਾ ਘਰ ਪੁੱਛ ਲੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੁਹਾਡਾ ਨਾਮ ਗੁਰਵੀਰ ਸਿੰਘ ਹੈ।
ਮੇਰਾ ਨਾਮ ਗੁਰਵੀਰ ਸਿੰਘ ਹੈ।
ਕੱਚਾ ਨਾਂ ਪਿੰਡ 'ਚ ਵੀਰੇ ਕਈ ਵਾਰ ਕੁਛ ਰੱਖੇ ਹੋਏ ਹੁੰਦੇ ਆ,
ਬਸ ਪਿੰਡ ਇਹ ਤੇਜ ਸਿੰਘ ਕਹਿ ਦਿੰਦੇ ਆ ਜੀ।
ਪਿੰਡ 'ਚ ਤੇਜ ਸਿੰਘ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਉਹ ਬਲਤੇਜ ਸਿੰਘ ਮੈਂਬਰ।
ਜੇ ਨਾ ਬਾਹਲਾ ਹੀ ਜ਼ਿਆਦਾ ਪਤਾ ਲੱਗੇ ਤਾਂ ਉਹਨੂੰ ਕਦੇ ਬੌਲੀ ਬਰਾੜ ਕੇ ਘਰੇ ਜਾਣਾ ਸੀ।
ਹਾਂ ਠੀਕ ਹੈ।
ਹਾਂਜੀ
ਅੱਛਾ ਇੱਕ ਹੋਰ ਹੈ ਵੀ ਮੈਂ ਜਦੋਂ ਇਦਾਂ ਦੀਆਂ ਵੀਡੀਓ ਬਣਾਉਣਾ ਕਈ ਵਾਰ ਦਿੱਕਤ ਕੀ ਆ ਜਾਂਦੀ ਹੈ ਵੀ ਕੋਈ ਭਰਾ ਦੂਰ ਤੋਂ ਆਉਂਦਾ, ਉਹ ਸਾਈ ਪਾ ਕੇ ਤੁਰਦਾ।
ਹਾਂਜੀ
ਆਉਂਦਿਆਂ ਨੂੰ ਇਹ ਜ਼ਰੂਰੀ ਨਹੀਂ ਵੀ ਤੁਸੀਂ ਵੀ ਐਵੇਂ ਹੋਊਗਾ, ਕਿਉਂਕਿ ਹਰੇਕ ਤਰ੍ਹਾਂ ਦੀ ਦੁਨੀਆ ਹੈ।
ਹਾਂਜੀ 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 ਹਾਂਜੀ
ਤਾਂ ਇਹ ਜ਼ਰੂਰ ਮਾਣ ਰੱਖਿਓ ਵੀ ਉਹ ਭਰਾ ਦੀ ਵੇਟ ਕਰਨੀ ਹੈ ਜਿੰਨਾ ਚਿਰ ਉਹ ਪਹੁੰਚਦਾ ਨਹੀਂ, ਹਨਾ।
ਹਾਂਜੀ ਹਾਂਜੀ ਜ਼ਰੂਰ।
ਸਾਈ ਪਾਉਣ ਤੋਂ ਬਾਅਦ ਚ ਉਹਦੀ ਚੀਜ਼ ਦਾ ਹੱਕ ਹੈ, ਜੇ ਉਹਨੂੰ ਨਹੀਂ ਫਿੱਟ ਆਉਂਦੀ ਉਹਦੀ ਸਾਈ ਵਾਪਸ ਕਰਨੀ ਹੈ, ਫਿਰ ਨਵੇਂ ਬੰਦੇ ਨਾਲ ਸੌਦਾ ਹੋ ਜਾਂਦਾ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ। ਸੋ ਦੋਸਤੋ, ਆ ਕੇ ਤੁਸੀਂ ਦੇਖਿਓ ਜਿਹੜੀ ਵੀ ਚੀਜ਼ ਖਰੀਦਣੀ ਚਾਹੁੰਦੇ ਹੋ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇਸੇ ਤਰੀਕੇ ਨਾਲ। ਬਾਕੀ ਇਹ ਮੋਟੀਆਂ ਚੀਜ਼ਾਂ, ਮਸ਼ੀਨਰੀ ਹੈ, ਇਹਨੂੰ ਤੁਸੀਂ ਪਾਸ ਆ ਕੇ ਹੀ ਕਰਨਾ, ਕੋਲ ਖੜ ਕੇ ਦੇਖ ਲਓ ਜੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਸਾਰੀ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਅੱਜ ਬਾਈ ਨੇ ਵਿਕਾਊ ਕੀਤੀ ਹੈ, ਕਾਰਨ ਇਹਨਾਂ ਨੇ ਡੇਅਰੀ ਫਾਰਮ ਦਾ ਕੰਮ ਕੀਤਾ ਹੈ। ਧੰਨਵਾਦ।